ਉਹ ਮਗਰਲਾ ਨਾਲ ਆ ਯਾਰ ਉਹ ਮਗਰਲਾ ਵੀ ਨਾਲ ਆ।
ਹੈ ਮਗਰਲਾ ਨਾਲ ਆ ਆ ਦੇ ਕਾਰਡ ਕੱਢੂਗਾ ਹੁਣ ਮੇਰਾ।
ਜਾਣਕਾਰੀ ਘੱਟ ਹੋਣ ਕਰਕੇ ਇਹਨਾਂ ਨੇ ਇੱਕ ਨਾਲ ਖੜੇ ਜੋ ਇੱਕ ਲੜਕਾ ਦੇਖਣ ਨੂੰ ਸਮਾਰਟ ਲੱਗ ਰਿਹਾ ਸੀਗਾ, ਪੜ੍ਹਿਆ ਲਿਖਿਆ ਸਹੀ ਲੱਗ ਰਿਹਾ ਸੀ।
ਮੈਂ ਚੱਲ ਆਪਣਾ ਬੇਟੇ ਨੂੰ ਭਰੋਸਾ ਕਰਕੇ ਕੱਢਣ ਲੱਗੀ ਤਾਂ ਉਹਨੇ ਮਤਲਬ ਮੇਰਾ
ਅੱਛਾ ਜੀ। ਅ, ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraonnews ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਪੀਐਨਬੀ ਬੈਂਕ ਦੇ ਕੋਲ ਤਹਿਸੀਲ ਰੋਡ ਜਗਰਾਉਂ ਦੀ ਇਹ ਬ੍ਰਾਂਚ ਹੈ, ਜਿੱਥੇ ਕਿ ਕੁਝ ਨੌਜਵਾਨਾਂ ਨੇ ਏਟੀਐਮ ਕਾਰਡ ਚੋਰੀ ਕਰਕੇ ਚੇਂਜ ਕਰਕੇ ਇੱਕ ਪਰਿਵਾਰ ਦੇ ਲੱਖਾਂ ਰੁਪਏ ਕਢਾਇਆ। ਸੋ ਅਸੀਂ ਪਰਿਵਾਰ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਵੀ ਪੂਰਾ ਕੀ ਮਸਲਾ ਸੀਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraonnews ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਪੀਐਨਬੀ ਬੈਂਕ ਜਗਰਾਉਂ ਤਹਿਸੀਲ ਚੌਂਕ ਦੇ ਵਿੱਚ ਇਹ ਬ੍ਰਾਂਚ ਹੈ ਜੀ। ਸੋ ਇਸ ਸਾਡੇ ਨਾਲ ਇੱਕ ਭੈਣ ਜੀ, ਇੱਕ ਭਾਈ ਸਾਹਿਬ ਬੈਠੇ ਆ, ਇਹਨਾਂ ਨਾਲ ਕੋਈ ਅਹ, ਠੱਗੀ ਵੱਜ ਗਈ ਹੈ ਤਾਂ ਪੁੱਛਾਂਗੇ ਵੀ ਕੀ ਕਾਰਨ ਹੋਇਆ ਸੀਗਾ। ਭੈਣ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ ਜੀ?
ਜਗਦੀਪ ਕੌਰ
ਇਹ ਕਿੱਥੋਂ ਰਹਿਣ ਵਾਲੇ ਆ ਜੀ?
ਜਗਰਾਉਂ ਹੀਰਾ ਬਾਗ ਤੋਂ।
ਅੱਛਾ ਜੀ, ਭਾਜੀ ਕੀ ਘਟਨਾ ਹੋਈ ਆ ਪੂਰੀ ਤੁਹਾਡੇ ਨਾਲ ਦੱਸੋ।
ਇਹ ਜੀ ਭੈਣ ਜੀ ਕੱਲ ਆਏ ਸੀਗੇ ਬੈਂਕ ਦੇ ਵਿੱਚ 26 ਫਰਵਰੀ ਦਿਨ ਸੋਮਵਾਰ ਨੂੰ ਆਪਣੇ ਏਟੀਐਮ ਦੇ ਵਿੱਚੋਂ ਕੁਝ ਪੈਸੇ ਕਢਵਾਉਣ।
ਅੱਛਾ ਜੀ ਆਹੀ ਜਿਹੜੇ ਸਾਹਮਣੇ ਏਟੀਐਮ ਠੀਕ ਹੈ ਤੁਸੀਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਸੇ ਏਟੀਐਮ ਦੇ ਵਿੱਚੋਂ ਪੈਸੇ ਕਢਾਉਣ ਆਏ ਸੀ।
ਤੇ ਆਹ ਇਸੇ ਏਟੀਐਮ ਦੇ ਵਿੱਚ ਆਏ ਸੀ।
ਅੱਛਾ ਜੀ, ਫੇਰ ਕੀ ਹੋਇਆ ਜੀ?
ਤੇ ਜਾਣਕਾਰੀ ਘੱਟ ਹੋਣ ਕਰਕੇ ਇਹਨਾਂ ਨੇ ਇੱਕ ਨਾਲ ਖੜੇ ਜੋ ਇੱਕ ਲੜਕਾ ਦੇਖਣ ਨੂੰ ਸਮਾਰਟ ਲੱਗ ਰਿਹਾ ਸੀਗਾ, ਪੜ੍ਹਿਆ ਲਿਖਿਆ ਸਹੀ ਲੱਗ ਰਿਹਾ ਸੀ, ਉਸ ਨੂੰ ਮਦਦ ਲਈ ਕਿਹਾ ਤੇ ਉਸ ਬੰਦੇ ਨੇ ਇਹਨਾਂ ਦੀ ਮਦਦ ਕਰਨ ਦੇ ਬਹਾਨੇ ਚਲਾਕੀ ਦੇ ਨਾਲ ਆਪਣਾ ਕੋਈ ਬਕਾਰ ਪੁਰਾਣਾ ਏਟੀਐਮ ਇਹਨਾਂ ਨੂੰ ਦੇ ਦਿੱਤਾ ਤੇ ਇਹਨਾਂ ਵਾਲਾ ਜਿਹੜਾ ਏਟੀਐਮ ਸੀਗਾ ਜਿਸ ਦੇ ਵਿੱਚ 1 ਲੱਖ ਤੋਂ ਜ਼ਿਆਦਾ ਕੁਝ ਰੁਪਏ ਸੀਗੇ ਉਹ ਲੈ ਗਿਆ ਨਾਲ।
ਅੱਛਾ ਜੀ। ਅੱਛਾ ਜੀ
ਤੇ ਜਦੋਂ ਤੱਕ ਇਹਨਾਂ ਨੂੰ ਪਤਾ ਲੱਗਿਆ, ਘਰੇ ਜਾ ਕੇ ਮੋਬਾਈਲ ਤੇ ਚੈੱਕ ਕੀਤਾ, ਉਦੋਂ ਤੱਕ ਉਹ ਬੰਦਾ ਕਾਫੀ ਪੈਸੇ ਇੱਕ ਲੱਖ ਅਠਾਰਾਂ ਹਜ਼ਾਰ ਦੇ ਕਰੀਬ ਠੱਗੀ ਮਾਰ ਚੁੱਕਿਆ ਸੀ ਇਹਨਾਂ ਦੇ ਨਾਲ।
ਅੱਛਾ ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਤੇ ਤੁਹਾਡੇ ਅਕਾਊਂਟ ਵਿੱਚੋਂ ਕੱਢ ਕੱਢਤੇ ਉਹਨਾਂ ਨੇ ਤੇ ਤੁਸੀਂ ਉਸ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇਹ ਅਹ, ਸਾਡੇ ਨਾਲ ਠੱਗੀ ਹੋ ਚੁੱਕੀ ਹੈ
ਕਢਵਾ ਲਏ ਉਸਨੇ ਸਾਰੇ। ਮੋਬਾਈਲ ਤੇ ਜਦੋਂ ਮੈਸੇਜ ਮੋਬਾਈਲ ਤੇ ਪੜ੍ਹੇ ਉਦੋਂ ਪਤਾ ਲੱਗਿਆ ਤੇ ਇਹ ਕਹਾਣੀ ਆ ਸਾਰੀ।
ਅੱਛਾ ਜੀ ਤੇ ਇਸ ਤੋਂ ਬਾਅਦ ਤੁਸੀਂ ਬੈਂਕ ਦੇ ਨਾਲ ਮੈਨੇਜਰ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਖਾਤਾ ਫ੍ਰੀਜ਼ ਕਰਨ ਦੀ ਕੋਸ਼ਿਸ਼ ਕੀਤੀ ਆ
ਹਾਂ, ਇਸ ਤੋਂ ਬਾਅਦ ਖਾਤਾ ਉਹਨਾਂ ਨੇ ਬਿਲਕੁਲ ਵੈਸੇ ਹੀ ਖਾਲੀ ਕਰ ਦਿੱਤਾ, ਫਰੀਜ਼ ਵੀ ਅਸੀਂ ਕਰ ਦਿੱਤਾ।
ਅੱਛਾ ਜੀ।
ਤੇ ਅਸੀਂ ਬੇਨਤੀ ਕਰਕੇ ਉਹਨਾਂ ਤੋਂ
ਇਹ ਜਿਹੜੇ ਬਾਕੀ ਦੀ ਅਮਾਉਂਟ ਆ ਉਹਨਾਂ ਨੇ ਕਿਹੜੀ ਕਿਹੜੀ ਜਗ੍ਹਾ ਤੋਂ ਕਢਾਈ ਹੋਈ ਹੈ, ਤੁਸੀਂ ਬਾਕੀ ਦੀ ਡਿਟੇਲ ਪਤਾ ਕੀਤਾ?
ਚੌਂਕੀ ਮਾਨ ਇੰਟਰ ਜਿਹੜੀ ਉਹ ਸਟੇਟਮੈਂਟ ਦੇ ਵਿੱਚ ਜਾਂ ਤਾਂ ਚੌਂਕੀ ਮਾਨ ਸ਼ਹਿਰ ਆ ਰਿਹਾ ਜਾਂ ਫਿਰ ਕੋਈ ਟ੍ਰਾਂਜੈਕਸ਼ਨ ਕੋਈ ਟੈਂਟ ਹਾਊਸ ਵਾਲੇ ਵੱਜਦੇ ਆ ਉਹਨਾਂ ਦੇ ਤੇ ਆ ਰਹੀ ਹੈ।
ਅੱਛਾ ਜੀ।
ਅਸੀਂ ਉਸ
ਤੇ ਤੁਸੀਂ ਭੈਣ ਜੀ ਆਪ ਆਏ ਸੀ ਪੈਸੇ ਕਢਾਉਣ ਇੱਥੇ?
ਹਾਂਜੀ, ਮੈਂ ਆਪ।
ਅੱਛਾ, ਤੁਸੀਂ ਉਹਨੂੰ ਮਤਲਬ ਦੇਖਿਆ, ਤੁਸੀਂ ਆਪ ਕਿਹਾ ਸੀ ਵੀ ਹਾਂ ਵੀ ਪੈਸੇ ਸਾਡੇ ਅੱਛਾ ਜੀ, ਕੋਲੇ ਖੜਾ ਸੀਗਾ ਪਿੱਛੇ?
ਨਹੀਂ ਨਹੀਂ ਇੱਕ ਆਪ ਆਪ ਖੜਾ ਸੀਗਾ, ਮੈਂ ਕਢਾਉਣ ਲੱਗੀ, ਕਹਿੰਦਾ ਲਿਆ ਆਂਟੀ ਮੈਂ ਕੱਢ ਦਿੰਦਾ ਆ।
ਅੱਛਾ ਜੀ।
ਤੇ ਮੈਂ ਚੱਲ ਆਪਣਾ ਬੇਟੇ ਨੂੰ ਭਰੋਸਾ ਕਰਕੇ ਕੱਢਣ ਲੱਗੀ ਤਾਂ ਉਹਨੇ ਮਤਲਬ ਮੇਰਾ ਕੋਲੇ ਹੀ ਖੜੇ ਨੇ ਸਾਰਾ ਕੁਝ ਉਹ ਕਰਕੇ ਦੇਖ ਲਿਆ ਕੋਡ ਭਰਦੇ ਨੂੰ ਫਿਰ ਆਪ ਕੋ ਨਹੀਂ ਮੈਂ ਲਾਇਆ ਸੀ ਕੋਡ।
ਅੱਛਾ ਜੀ। ਪਹਿਲਾਂ ਤੁਸੀਂ ਕੋਡ ਦੱਸਿਆ ਹੋਊ ਉਹਨਾਂ ਨੂੰ ਵੀ ਕੱਢ ਦਿਓ ਅੱਛਾ ਜੀ।
ਤੇ ਉਹਨੇ ਬਹਾਨੇ ਨਾਲ ਆਪਦੇ ਵਾਲਾ ਏਟੀਐਮ ਕਾਰਡ ਮੈਨੂੰ ਦੇਤਾ ਤੇ ਆਪਣੇ ਵਾਲਾ ਮੈਨੂੰ ਫੜਾਤਾ।
ਸੋ ਤਰ੍ਹਾਂ ਤਰ੍ਹਾਂ ਦੇ ਹਿਸਾਬ ਦੇ ਨਾਲ ਠੱਗੀ ਵੱਜ ਰਹੀ ਹੈ। ਸੋ ਇਹ ਵੀ ਪਰਿਵਾਰ ਇੱਕ ਜਗਰਾਉਂ ਦਾ ਪਰਿਵਾਰ ਹੀ ਹੈ ਜਿਨ੍ਹਾਂ ਨੇ ਏਟੀਐਮ ਦਾ ਪੈਸੇ ਕਢਾਉਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਦਾ ਏਟੀਐਮ ਚੇਂਜ ਕਰਕੇ ਇਹ ਲੈ ਚੁੱਕੇ। ਇਸ ਤੋਂ ਬਾਅਦ ਤੁਸੀਂ ਜੀ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਇਸ ਦੀ
ਬਸ ਹੁਣ ਉਸੇ ਪਾਸੇ ਚੱਲ ਰਹੇ ਹਾਂ ਤੇ ਪੁਲਿਸ ਵਾਲੇ ਪਾਸੇ ਐਫ ਆਈ ਆਰ ਵਗੈਰਾ ਕਰਵਾਉਣ ਦੇ ਰਸਤੇ ਤੇ ਜਾ ਰਹੇ ਹਾਂ ਅਸੀਂ।
ਜੀ। ਅੱਛਾ ਜਿਹੜੀ ਤੁਸੀਂ ਉਹ ਇੱਥੋਂ ਅੰਦਰੋਂ ਵੀਡੀਓ ਲਈ ਹੋਣੀ ਸੀਸੀਟੀਵੀ ਫੁਟੇਜ ਕੋਈ
ਹਾਂਜੀ, ਬੇਨਤੀ ਕੀਤੀ ਹੈ, ਇਹਨਾਂ ਤੋਂ ਲਿਆ ਸੀ, ਉਹਦੀ ਫੋਟੋ ਫੋਟੋ ਹੈ ਸਾਡੇ ਕੋਲੇ, ਤੁਹਾਨੂੰ ਦੇ ਦਾਂਗੇ ਜੀ।
ਅ- ਅੱਛਾ ਜੀ। ਦਿਖਾਇਓ ਜੀ।
ਸੋ ਅਸੀਂ ਇਹਨਾਂ ਨਾਲ ਵੀਰ ਹੋਣਾ ਨਾਲ ਆ ਕੇ ਵੀਡੀਓ ਫੁਟੇਜ ਵੀ ਅੰਦਰ ਲਈ ਆ। ਸੋ ਉਸ ਦੇ ਵਿੱਚ ਵੀ ਸ਼ਰੇਆਮ ਪਤਾ ਲੱਗ
ਆਹ ਬੰਦਾ ਆਹ ਵਿਅਕਤੀ ਜੋ
ਵੀਡੀਓ
ਰਿਹਾ ਵਾ ਵੀ ਕੌਣ
ਜੋ
ਚਲਾ ਦੇ ਵੀਡੀਓ ਚਲਾ
ਨੌ- ਨੌਜਵਾਨ ਆ ਜਿਹੜਾ ਇੱਥੇ ਆ ਕੇ ਪੈਸੇ ਕਢਾ ਕੇ ਇਹਨਾਂ ਦਾ ਏਟੀਐਮ ਕਾਰਡ ਚੇਂਜ ਕਰਕੇ ਲੈ ਗਿਆ ਵਾ। ਸੋ
ਆ ਜੋ ਕਾਲੀ ਜੈਕਟ ਵਾਲਾ ਬੰਦਾ ਆਪ ਜੀ ਨੂੰ ਦਿਖ ਰਿਹਾ।
ਸੋ ਮੜੇ ਪਲੇ ਕਰਕੇ ਦਿਖਾਇਓ। ਸੋ ਇਹ ਨੌਜਵਾਨ ਦੀ ਫੁਟੇਜ ਇਹਨਾਂ ਨੇ ਅੰਦਰੋਂ ਹਾਸਲ ਕੀਤੀ ਆ, ਜਿਹੜਾ ਕਿ ਇਹਨਾਂ ਨਾਲ ਏਟੀਐਮ ਕਾਰਡ ਚੇਂਜ ਕਰਕੇ ਲੈ ਗਿਆ। ਸੋ ਇਹ ਤੁਸੀਂ ਅਹ, ਦੇਖ ਸਕਦੇ ਹੋ ਸਾਹਮਣੇ ਲਾਈਵ ਤਸਵੀਰਾਂ ਦੇ ਵਿੱਚ ਇਹ ਨੌਜਵਾਨ ਜੋ ਭੈਣ ਜੀ ਹੋਣੀ ਪੈਸੇ ਕਢਾ ਰਹੇ ਆ, ਇਹਦੇ ਨਾਲ ਹੀ ਉਹ ਨੌਜਵਾਨ ਵੀ ਇਸੇ ਪਿੱਛੇ ਖੜਾ ਨਜ਼ਰ ਆ ਰਿਹਾ ਵਾ।
ਮੈਂ ਸਿੰਮੂ ਨਾਲ ਹੀ ਲੱਗੀ ਹੋਈ ਆ, ਮੈਨੂੰ ਦੱਸਦਾ ਕਿ ਐਂ ਕਰੋ। ਆਦੇ ਮੈਂ ਕੱਟਤਾ, ਆਦੇ ਮੈਂ ਕੱਟਤਾ ਸਿੰਮੂ ਦਾ ਫੋਨ, ਮੈਨੂੰ ਕਹਿੰਦਾ ਦੱਸ।
ਇਹ ਕਿੰਨੀ ਕਿੰਨੀ ਅਮਾਉਂਟ ਕਰਕੇ ਕਢਾਈ ਆ ਉਹਨਾਂ ਨੇ ਵੀ ਜੀ?
ਆ ਪਿੱਛੇ
ਦਸ ਦਸ ਹਜ਼ਾਰ ਰੁਪਏ ਦੇ ਵਿੱਚ ਉਹਨੇ ਤੋੜ ਕੇ ਕਢਵਾਏ ਨੇ ਪੈਸੇ।
ਅੱਛਾ ਜੀ, ਇਹਦੀ ਲਿਮਟ ਨਹੀਂ ਹੁੰਦੀ ਵੀ 25000 ਰੁਪਇਆ ਇੱਕ ਦਿਨ ਚ ਕਢਾ ਸਕਦੇ ਹੋ ਤੁਸੀਂ?
ਨਹੀਂ, ਇਹ ਥੋੜਾ ਵੱਡਾ ਏਟੀਐਮ ਸੀਗਾ ਜਿਹਦੀ ਲਿਮਟ ਲੱਖ ਰੁਪਏ ਸੀ ਦਿੰਦੀ ਉਹਦੇ ਕਰਕੇ।
ਅੱਛਾ ਜੀ। ਵੱਡੀ ਲਿਮਟ ਵਾਲਾ ਕਾਰਡ ਸੀਗਾ।
ਜੀ।
ਸੋ ਇਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਜਾ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ।
ਸੋ ਇਹ ਪਰਿਵਾਰ ਜੋ ਜਗਰਾਉਂ ਦਾ ਪਰਿਵਾਰ ਹੈ, ਇਸੇ ਹੀ ਏਟੀਐਮ ਦੇ ਵਿੱਚੋਂ ਪੈਸੇ ਕਢਾਉਣ ਆਇਆ ਸੀ, ਜਿਨ੍ਹਾਂ ਦਾ ਬੜੀ ਹੁਸ਼ਿਆਰੀ ਦੇ ਨਾਲ ਕੁਝ ਨੌਜਵਾਨ ਨੇ, ਇੱਕ ਇੱਕ ਨੌਜਵਾਨ ਸੀ, ਉਹਦੇ ਨਾਲ ਕੋਈ ਸੀਗਾ ਭੈਣ ਜੀ ਨਾਲ ਕੋਈ ਅੱਛਾ ਜੀ।
ਇੱਕ ਹੋਰ ਬੰਦਾ ਵੀ ਸੀ ਲਾਲ। ਜੋ ਪਿੱਛੇ ਲਾਲ ਦਿਖ ਰਿਹਾ ਹੋਣਾ, ਲਾਲ ਕਮੀਜ਼ ਵਾਲਾ, ਇਹ ਵੀ ਉਸ ਦੇ ਨਾਲ ਹੀ ਸੀਗਾ ਜੋ ਫੁਟੇਜ ਤੋਂ ਬਾਅਦ ਚੋਂ ਪਤਾ ਲੱਗਿਆ।
ਜੀ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਦੋ ਨੌਜਵਾਨ, ਇੱਕ ਬਾਹਰ ਖੜਾ ਸੀ, ਇੱਕ ਏਟੀਐਮ ਦੇ ਅੰਦਰ ਸੀਗਾ। ਇਹਨਾਂ ਨਾਲ ਇਹਨਾਂ ਨੇ ਫਰਾਡ ਕੀਤਾ ਤੇ ਇਹਨਾਂ ਦਾ ਏਟੀਐਮ ਕਾਰਡ ਚੇਂਜ ਕਰਕੇ ਇਹਨਾਂ ਦੇ ਖਾਤੇ ਵਿੱਚੋਂ ਪੈਸੇ ਕਢਾਏ ਆ। ਸੋ ਅਹ, ਅੰਦਰ ਮੈਨੇਜਰ ਵਾਲਿਆਂ ਨੇ, ਬੈਂਕ ਮੈਨੇਜਰ ਨੇ ਤੁਹਾਡੀ ਹੈਲਪ ਕੀਤੀ ਕੋਈ ਇਸ ਸੰਬੰਧ ਵਿੱਚ?
ਹਾਂਜੀ ਜੀ ਪੂਰੀ ਮੈਂ ਪੂਰੀ ਹੈਲਪ ਕੀਤੀ ਆ।
ਜੀ।
ਅਸੀਂ ਧੰਨਵਾਦੀ ਹਾਂ ਮੈਨੇਜਰ ਸਾਹਿਬ ਦੇ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ ਤੇ ਅਸੀਂ ਫੁਟੇਜ ਕਢਾ ਕੇ ਦਿੱਤੀ ਕਢਾ ਕੇ ਦਿੱਤੀ ਆ ਉਹਨਾਂ ਨੇ ਸਾਰੀ ਡਿਟੇਲ।
ਸੋ ਸੋ ਓਬੀਸੀ ਬੈਂਕ ਦੇ ਮੈਨੇਜਰ ਸਾਹਿਬ ਨੇ ਇਹਨਾਂ ਨੂੰ ਨਾਲ ਇਹਨਾਂ ਨੂੰ ਜਦੋਂ ਆ ਕੇ ਮਿਲੇ ਉਸ ਤੋਂ ਬਾਅਦ 'ਚ ਇਹਨਾਂ ਨੇ ਉਹਨਾਂ ਨੂੰ ਸੀਸੀਟੀਵੀ ਫੁਟੇਜ ਵੀ ਹਾਸਲ ਕੀਤੀ। ਸੋ ਇਹ ਪਰਿਵਾਰ ਹੁਣ ਪੁਲਿਸ ਦੀ ਹੈਲਪ ਵਾਸਤੇ ਜਾ ਰਿਹਾ ਵਾ। ਸੋ ਇਸੇ ਹੀ ਏਟੀਐਮ ਤੋਂ ਇਹਨਾਂ ਨੇ ਅਹ, ਪੈਸੇ ਕਢਾਉਣ ਦੀ ਕੋਸ਼ਿਸ਼ ਕੀਤੀ ਸੀ, ਜੋ ਬਹੁਤ ਹੁਸ਼ਿਆਰੀ ਦੇ ਨਾਲ ਨੌਜਵਾਨਾਂ ਨੇ ਇਹਨਾਂ ਦੇ ਏਟੀਐਮ ਕਾਰਡ ਚੇਂਜ ਕਰਕੇ ਤੇ ਵੱਖ-ਵੱਖ ਏਰੀਆ ਦੇ ਵਿੱਚੋਂ ਜਾ ਕੇ ਪੈਸੇ ਕਢਾਏ। ਸੋ ਆਉਣ ਟਾਈਮ 'ਚ ਦੇਖਣਾ ਹੋਊਗਾ, ਅਸੀਂ ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਨਾਲ ਲਾਵਾਂਗੇ। ਜਿਸ ਕਿਸੇ ਨੂੰ ਵੀ ਅਹ, ਇਸ ਚੈਨਲ ਦੇ ਉੱਤੇ ਜੋ ਵੀ ਆਪਣੇ ਦੇਖਣ ਵਾਲੇ ਆ, ਸਰੋਤੇ ਆ, ਉਹ ਵੀ ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਦੀ ਪਰਿਵਾਰ ਦੀ ਹੈਲਪ ਹੋ ਸਕੇ ਤੇ ਉਹ ਨੌਜਵਾਨਾਂ ਨੂੰ ਫੜਿਆ ਜਾ ਸਕੇ। ਸੋ ਕੈਮਰਾਮੈਨ ਮੋਹਿਤ ਜੈਨ ਤੇ ਭਗਵਾਨ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ Daily Jagraon News ਤੋਂ।
ਵੀ ਇੱਕ ਵਾਰੀ ਨੇੜੇ ਜੇ ਕਰਕੇ ਫੋਟੋ ਖਿੱਚੀ ਜਾਵੇ ਨਾ ਇਹਦੀ।
15 ਵੀਹ ਦਿਨਾਂ ਬਾਅਦ ਉਹ ਫੇਰ ਬੰਦਾ ਫਰੋਡ ਕਰਨ ਆ ਗਿਆ।
ਮੈਂ ਸਿੰਮੂ ਨੂੰ ਫੋਨ ਲਾਉਂਗੀ, ਪੁੱਤ ਤੇਰਾ ਕੋਲ ਪੈਸੇ ਹੈਗੇ ਨੇ ਉਹਦੇ ਚ।
ਕੁਦਰਤ ਵੱਲੋਂ ਮਾਲਕ ਵੱਲੋਂ ਉਹਨੇ ਬੰਦੇ ਨੂੰ ਵੀ ਉਹਨੂੰ ਬੁਲਾਇਆ
ਉਹ ਕਹਿੰਦਾ ਮੰਮੀ ਜਾਨੂ ਮੈਂ ਕਿਹਾ ਹੈਗਾ, ਚੱਲ ਪੂਗਾ, ਮੁੰਡਾ ਮੇਰੇ ਕੋਲੇ ਖੜਾ ਹੈ ਕਹਿੰਦਾ।
ਜਿਹਦੇ ਨਾਲ ਪਹਿਲਾਂ ਫਰੋਡ ਕੀਤਾ ਸੀਗਾ। ਮਾਲਕ ਨੇ ਇਹੋ ਜਿਹੀ ਵਿਧੀ ਬਣਾਈ, ਦੋਨੇ ਇੱਕ ਟਾਈਮ ਤੇ ਇਕੱਠੇ ਆਏ ਉਹ ਧੱਕੇ ਮਾਰ ਮਾਰ ਅੰਦਰ ਲੈ ਆਇਆ ਉਹ ਕਸਟਮਰ। ਕਹਿੰਦਾ ਜੀ ਇਹਨੇ ਮੇਰੇ ਪੈਸੇ ਕਹਿੰਦਾ ਇਹਨੇ ਕਿਸੇ ਨੇ ਚੱਕੇ ਸੀਗੇ।
ਕਾਰਡ ਬੜੀ ਚਲਾਕੀ ਨਾਲ ਬਦਲ ਲੈਣਾ ਇਹਨੇ ਮਾਸੀ ਤੋਂ।
ਹਾਂਜੀ ਫਿਰ ਪੁਲਿਸ ਨੂੰ ਫੜਾਤਾ ਸੀ ਉਹ। ਇੱਕ ਵਾਰ ਏਦਾਂ ਹੀ ਕਿਸੇ ਵਿਚਾਰੇ ਨੂੰ ਮਾਤੜ ਬੰਦਾ ਸੀਗਾ ਗਰੀਬ ਬੰਦਾ ਉਹਨੇ ਏਟੀਐਮ ਚੋਂ ਪੈਸੇ ਕਢਾ ਕੇ ਚੱਲਿਆ ਸੀਗਾ
ਗੱਗੀ ਦੇਖਿਆ ਮੁੰਡੇ ਨੂੰ
ਉਹ ਧਿਆਨ ਮਾਸੀ ਕੰਨੀ ਹੋਈ ਆ ਉਹਦਾ।
ਕਹਿੰਦਾ ਯਾਰ ਮੇਰੇ ਆ ਪੈਸੇ ਜਮ੍ਹਾਂ ਕਰਾ ਦੇ ਉਹਨੇ
ਹਾਂ
ਮੈਂ ਨਾ ਕੱਲੇ ਉਹ ਘਰੇ ਰੱਖ ਗਈ ਫਿਰ ਕਰਕੇ
ਚੇਂਜ ਕਰਕੇ ਉਹਨੂੰ ਫੜਾਤਾ ਉਹਨੂੰ ਕਹਿੰਦਾ ਟੁੱਟੇ ਪੈਸੇ ਦਿੱਤੇ ਮੈਂ ਤਾਂ ਵਧੀਆ ਲੈ ਲਾ ਤੂੰ ਯਾਰ
ਆ ਦੇ ਹੁਣ ਦੇਖੀ
ਆ ਫੜ ਲਓ ਫੋਨ
ਤੂੰ
ਇਹਨੇ ਕਾਰਡ
ਗੱਗੀ
ਇਧਰ
ਇਹਨੇ ਕਾਰਡ ਵਿੱਚ ਪਾ ਲਿਆ।
ਤੇ ਉਹ
ਨਹੀਂ ਹਜੇ ਨਹੀਂ, ਹਜੇ ਤਾਂ ਬਹੁਤ ਦਿਖੂਗਾ ਬਦਲਦਾ ਕਾਰਡ ਤਾਂ
ਉਹਦਾ ਭਾਈ ਬਾਕੀ ਦਿਨਾਂ ਪੇਪਰ ਸੀਗੇ ਸਾਰੇ ਉਹ ਕਰਕੇ ਲੈ ਗਿਆ ਉਹ ਬੰਦਾ ਫਰਾਰ ਹੋਇਆ ਜਦੋਂ ਕੈਮਰੇ ਕੂਮਰੇ ਦਿਖਾਏ ਬੰਦਾ ਲੱਭਿਆ ਨਹੀਂ ਮੁੜ ਕੇ ਕਦੇ 15 ਵੀਹਾਂ ਦਿਨਾਂ ਬਾਅਦ ਉਹ
ਮੈਨੂੰ ਕਹਿੰਦਾ ਕੈਮਰੇ ਮੂਹਰੇ ਹੋ ਜਾ ਇੱਧਰ ਨੂੰ ਆਈ ਨਹੀਂ ਪਤਾ ਕੈਮਰਾ ਇੱਧਰ ਵੀ ਚੱਲਦਾ।
ਨਹੀਂ ਬੰਦਾ ਬਹੁਤ ਬੇਵਕੂਫ ਆ ਇਹ ਜੇ ਕਿਤੇ ਦਿਖ ਗਿਆ ਤੇ ਕਟਾਪਾ ਬਹੁਤ ਹੋਣਾ ਵਿਚਾਰੇ ਦਾ।
ਉਹੀ ਜਿਹੜਾ ਫਰਾਡ ਕੀਤਾ ਸੀ ਬੰਦਾ ਉਹ ਆ ਗਿਆ ਦੁਬਾਰਾ ਕਿਸੇ ਬੰਦੇ ਨੂੰ ਹੋਰ ਬੰਦੇ ਕੁਦਰਤੀ ਮਾਲਕ ਨੇ ਉਹੀ ਬੰਦਾ ਅੰਦਰ
ਫਸ ਸਕਦਾ ਹੂੰ
ਆਹ
ਵਾਲਾ
ਜਿਵੇਂ ਨੈਟ
ਪੁਲਿਸ ਦਾ ਮਾਸੀ ਉਹਨੂੰ ਮਿੰਟ 'ਚ ਫੜ ਲੂਗੀ।
ਜਿਹਦੇ ਨਾਲ ਫਰਾਡ ਹੋਇਆ ਸੀਗਾ ਧੱਕੇ ਮਾਰ ਮਾਰ ਕੇ ਅੰਦਰ ਲੈ ਆਇਆ ਤੇ
ਲੋਕਲ ਬੰਦਾ ਇਹ ਕੋਈ ਪਾਸੇ ਆਸੇ
ਜਿਹੜਾ ਇਹ ਆਪਾਂ ਨੂੰ ਨਾ
ਫਿਰ
ਪਾਸੇ ਦਾ ਨਹੀਂ।
ਦਿੱਤਾ ਕਾਰਡ ਇਹ ਇਹ ਚ ਇਹਨੇ ਪੈਸੇ ਕਢਾ ਕੇ ਦਿੱਤੇ ਆ, ਮੈਨੂੰ ਦੱਸ
ਪੁਲਿਸ ਨੂੰ ਫੜਾਇਆ ਉਹਨਾਂ ਦਾ ਗੈਂਗ ਨੂੰ ਸਾਰਾ ਸੱਦ। ਤੇ ਤੇ ਉਹ ਇੱਕ ਦੋ
ਨਹੀਂ ਨਹੀਂ
ਕੇ
ਥੱਪੜ ਇਹਦੇ ਮਾਰੇ।
ਇਹ ਚੋਂ ਨਹੀਂ ਨਿਕਲੇ।
ਫਿਰ ਆਪਾਂ ਨੂੰ ਮੈਸੇਜ ਤਾਂ ਆਇਆ ਨਹੀਂ।
ਅਸੀਂ ਮੈਸੇਜ ਨਹੀਂ ਆਇਆ ਕਿੱਡੀ ਗੱਲ।
ਉਹਨੇ ਨਾ ਆਂਟੀ ਜੀ ਟ੍ਰਾਂਜੈਕਸ਼ਨ ਛੋਟੀਆਂ ਕੀਤੀਆਂ ਉਹਨੇ ਅਕਾਊਂਟ ਸਟੇਟਮੈਂਟ ਦੇਖੋ।
ਨਾ ਨਾ ਇਕੱਠਾ 28 28 ਹਜ਼ਾਰ
ਨਹੀਂ ਨਹੀਂ 10 ਦਸ ਹਜ਼ਾਰ ਦੀਆਂ ਨੌ ਐਂਟਰੀਆਂ ਨੇ 28000 ਦੀ ਇੱਕ ਐਂਟਰੀ ਹੈ।
ਅੱਛਾ ਜੀ।
ਪਰ ਤੁਸੀਂ ਫੋਨ ਤੇ ਪਤਾ ਨੀ ਕਿਹਦੇ
ਆ ਦੇਖ।
ਆ ਦੇਖ ਆ ਦੇਖ ਆ ਦੇਖੇ।
ਨਾਲ ਲੱਗੇ ਹੋਏ ਤੁਸੀਂ।
ਮੈਂ ਸਿੰਮੂ ਨਾਲ ਹੀ ਲੱਗੀ ਹੋਈ ਆ ਮੈਨੂੰ ਦੱਸਦਾ ਕਿ ਐਂ ਕਰੋ। ਆਦੇ ਮੈਂ ਕੱਟਦਾ ਆਦੇ ਮੈਂ ਕੱਟਤਾ ਸਿੰਮੂ ਦਾ ਫੋਨ ਮੈਨੂੰ ਕਹਿੰਦਾ ਦੱਸ ਕੋਡ ਲਾ ਦੋ ਹੁਣ ਕੋਡ ਦੇਖੂ ਮੈਨੂੰ।
ਆ ਦੇਖ ਇੱਥੋਂ ਬਦਲੂਗਾ।
ਆ ਪਿੱਛੇ ਵੀ ਮੈਨੂੰ ਤਾਂ ਚੋਰੀ ਲੱਗਦਾ ਕੋਈ।
ਆ ਦੇ ਕੋਡ ਲਾਉਂਦੀ ਨੂੰ ਦੇਖੂਗਾ ਹੁਣ।
ਮੈਂ ਤਾਂ ਕਹਿੰਦੀ ਹੱਥ
ਆ ਦੇਖ ਇਹਦੇ ਹੱਥ 'ਚ ਕਾਰਡ ਆ ਨਾ ਨੇ ਮੇਰਾ ਕਾਰਡ ਕੱਢਣਾ।
ਮੇਰੀ ਇਹ ਕੁਆਲਿਟੀ ਕਦੀ ਦੇਖ ਲਈ।
ਉਹ ਮਗਰਲਾ ਨਾਲ ਆ ਯਾਰ
ਹੈ?
ਆ ਦੇਖ।
ਉਹ ਮਗਰਲਾ ਵੀ ਨਾਲ ਆ।
ਮਗਰਲਾ ਨਾਲ ਆ ਆ ਦੇ ਕਾਰਡ ਕੱਢੂਗਾ ਹੁਣ ਮੇਰਾ।
ਕਾਰਡ ਬਦਲਦਾ।
ਹਜੇ ਨਹੀਂ ਬਦਲਿਆ ਬਦਲਦਾ ਦੱਸਣਗੇ ਤੈਨੂੰ ਦਿਖਾਉਂਗੀ। ਹਾਂ ਬਦਲ ਗਿਆ।
ਦੇਖ ਲਿਆ ਮੈਂ ਕਾਰਡ ਬਦਲਦਾ।
ਮੈਨੂੰ ਹੁਣ ਪੁੱਛਦਾ ਵੀ ਇਹ ਮੇਰੇ ਨਾਲ ਵੀ ਜਾਊ ਕਹੂਗਾ ਕਿ ਮੈਂ ਆਹ ਕਿ ਦ- ਦ- ਉਹ ਕਰਨਾ ਹੋਰ ਕਢਾ ਲਓ ਪੈਸੇ ਮੈਂ ਕਿਹਾ ਨਹੀਂ। ਕਹਿੰਦਾ ਮੈਂ ਤਾਂ 2-200 ਰੁਪਏ ਕਢਾਉਣਾ ਮੇਰਾ ਪੌੜੀਆਂ ਤੱਕ ਨਾਲ ਵੀ ਗਿਆ ਮੇਰੇ ਆ ਦੇ ਚੱਲਿਆ ਮੇਰੇ ਨਾਲ। ਇਹਨੂੰ ਆਏ ਸੀ ਕਿਤੇ ਮੈਸੇਜ ਨਾ ਦੇਖ ਲੈਣ ਜਾਂ ਪੈਸੇ ਨਾ।